CM bhagwat maan ਸਾਹਿਬ, ਕਈ ਲੋਕ ਉਹਨੂੰ ਬਹੁਤ ਚੰਗਾ ਕਹਿੰਦੇ ਤੇ ਕਈ ਲੋਕ ਬਹੁਤ ਮਾੜਾ ਕਹਿੰਦੇ ਆ, ਪਰ ਚੰਗੀ ਗੱਲ ਚੰਗੀ ਹੁੰਦੀ ਹੈ ਤੇ ਮਾੜੀ ਗੱਲ ਨੂੰ ਮਾੜਾ ਹੀ ਕਿਹਾ ਜਾਊਗਾ। ਪਰ ਇੱਕ ਗੱਲ ਆਪਾਂ ਨੂੰ ਬਹੁਤ ਚੰਗੀ ਲੱਗੀ ਜੋ ਉਹ ਕਰ ਰਿਹਾ, ਕਿਉਂਕਿ ਨਸ਼ੇ ਦੇ ਨਾਲ ਕਈ ਘਰ ਬਰਬਾਦ ਹੋ ਰਹੇ ਆ, ਕਿਉਂਕਿ ਉਹ ਪੈਸਿਆਂ ਦੇ ਲਾਲਚ ਦੇ ਵਿੱਚ, ਕਿਉਂਕਿ ਨਸ਼ਾ ਵੇਚਦੇ ਆ, ਚਿੱਟਾ ਵੇਚਦੇ ਆ, ਪ੍ਰੈਗਾ ਵੇਚਦੇ ਆ, ਤੇ ਉਹਨਾਂ ਨੂੰ ਭਗਵੰਤ ਮਾਨ ਬੁਲਡੋਜ਼ਰਾਂ ਦੇ ਨਾਲ ਉਹਨਾਂ ਦੇ ਘਰਾਂ ਨੂੰ ਢਾਈ ਜਾ ਰਿਹਾ। ਇਹ ਚੰਗੀ ਗੱਲ ਆ, ਪਰ ਇਹ ਹੋਣਾ ਵੀ ਚਾਹੀਦਾ, ਕਿਉਂਕਿ ਇਹ ਨਸੀਹਤ ਪਾਉਣੀ ਚਾਹੀਦੀ ਆ ਜੋ ਕਿ ਅੱਗੇ ਕੋਈ ਇੱਦਾਂ ਦਾ ਨਾ ਕਰ ਸਕੇ, ਕਿਉਂਕਿ ਜਦੋਂ ਕਿਸੇ ਦਾ ਘਰ ਹੀ ਨਾ ਹੋਇਆ ਤੇ ਫਿਰ ਕਿੱਥੋਂ ਕੋਈ ਹੈ ਨਾ ਐਵੇਂ ਦਾ ਕੰਮ ਕਾਰ ਕਰ ਜੂਗਾ। ਪਰ ਇਹ ਬਹੁਤ ਚੰਗਾ ਕਰ ਰਿਹਾ ਗਾ, ਇੱਦਾਂ ਦਾ ਹੋਣਾ ਚਾਹੀਦਾ ਗਾ, ਕਿਉਂਕਿ ਕਿਸੇ ਨੂੰ ਸਮਝਾਉਣ ਵਾਸਤੇ ਉਸ ਨੂੰ ਦੂਸਰੇ ਤਰੀਕੇ ਨਾਲ ਸਮਝਾਉਣਾ ਦਾ ਫਰਜ਼ ਹੀ ਬਣਦਾ ਗਾ। ਪਰ ਨਸ਼ੇ ਨਾਲ ਬਹੁਤ ਘਰ ਬਰਬਾਦ ਹੋਏ ਆ, ਬਹੁਤ ਮਾਵਾਂ ਰੋਈਆਂ, ਠੀਕ ਹੈ ਨਾ? ਪਰ ਇੱਦਾਂ ਹੋਣਾ ਚਾਹੀਦਾ ਗਾ। ਅੱਜ ਇਸ ਤਰ੍ਹਾਂ ਦੇਖੋ, ਹੈਦਰਾਬਾਦ ਵਿੱਚ ਜੰਗਲ ਕੱਟਿਆ, ਕਿੰਨੀ ਬਰਬਾਦੀ ਹੋਈ ਆ, ਤੇ ਉਹ ਸਰਕਾਰ ਨੂੰ ਭੁਗਤਣਾ ਹੀ ਪੈਣਾ ਗਾ ਇਸ ਤਰ੍ਹਾਂ।